ਦਾਖਲੇ ਦੇ ਪੱਖੋਂ ਜਿਹੜਾ ਹੈਗਾ ਹੈ, ਜਿਹੜੇ ਤੁਹਾਡੇ ਕੋਲ ਆਸ-ਪਾਸ ਆਂਢ ਗੁਆਂਢ ਤੁਹਾਡੇ ਕੋਈ ਰਿਸ਼ਤੇਦਾਰਾਂ ਦੇ ਬੱਚੇ ਵੀ ਜੇਕਰ ਜਾਂਦੇ ਆ ਪ੍ਰਾਈਵੇਟ ਸਕੂਲ ਦੇ ਵਿੱਚ, ਤੇ ਆਪਾਂ ਉਹਨਾਂ ਨੂੰ ਵੀ ਮੋਟੀਵੇਟ ਕਰਕੇ ਇੱਥੇ ਪਾਈਏ। ਦੂਜੀ ਗੱਲ ਮੈਂ ਕੀਤੀ ਸੀ ਕਿ ਸਾਡਾ ਸਕੂਲ ਸਿਰਫ ਕੱਲਾ ਸਰਕਾਰੀ ਪ੍ਰਾਇਮਰੀ ਸਕੂਲ ਨਹੀਂ ਰਹਿ ਗਿਆ, ਇਹ ਇੱਕ ਸਕੀਮ ਚ ਆ ਗਿਆ ਜਿਹਨੂੰ ਸਕੂਲ ਆਫ ਹੈਪੀਨੈਸ ਦੇ ਨਾਂ ਨਾਲ ਜਾਣਿਆ ਜਾਏਗਾ। ਠੀਕ ਹੈ ਜੀ। ਇਹ ਸਕੂਲ ਆਫ ਹੈਪੀਨੈਸ ਜਿਹੜਾ ਹੈ, ਇਹ Firozpur ਜ਼ਿਲ੍ਹੇ ਦੇ ਵਿੱਚ, ਜੇ ਆਪਾਂ Firozpur ਜ਼ਿਲ੍ਹੇ ਦੀ ਗੱਲ ਕਰੀਏ, ਜੋ ਬੱਚਿਆਂ ਦਾ ਜਿਹੜਾ ਦਾਖਲਾ ਹੈ ਉਹ ਵਧਾਉਣ ਬਾਰੇ ਜਿਹੜੀ ਗੱਲ ਹੈ ਉਹ ਕੀਤੀ ਜਾਂਦੀ ਹੈ, ਕਿਉਂਕਿ ਕਮੇਟੀ ਜਿਹੜੀ ਹੁੰਦੀ ਹੈ ਨਾ ਸਕੂਲ ਦੇ ਵਿੱਚ ਬਣੀ ਹੁੰਦੀ ਹੈ, ਉਹਦਾ ਇੱਕ ਬਹੁਤ ਵੱਡਾ ਤੇ ਇੱਕ ਅਹਿਮ ਰੋਲ ਹੁੰਦਾ ਹੈ ਸਕੂਲ ਦੇ ਬੁਨਿਆਦੀ ਢਾਂਚੇ ਦੇ ਵਿੱਚ ਸੁਧਾਰ ਕਰਨਾ, ਸਕੂਲ ਦੀ ਕੁਆਲਿਟੀ ਐਜੂਕੇਸ਼ਨ।
ਛੱਡ ਪਰੇ ਸਾਡਾ ਜੀ ਨੀ ਲੱਗਣਾ, ਸੁਰਗਾਂ ਵਿੱਚ Punjab ਨਹੀਂ ਹੋਣਾ। ਛੱਡ ਪਰੇ ਸਾਡਾ ਜੀ ਨੀ ਲੱਗਣਾ, ਸੁਰਗਾਂ ਵਿੱਚ Punjab ਨਹੀਂ ਹੋਣਾ। ਹਾਏ ਹੋ, ਉਹ ਸੰਗਤ ਪੰਗਤ ਲੰਗਰ ਦੇਗਾ, ਸੀਰੀ ਪੀਰੀ ਤਵੀਆਂ ਤੇਗਾ। ਓਏ ਫੌਜ ਲਾਡਲੀ ਲੱਗੇ ਵਿਸਾਖੀ, ਹੋਰ ਕਿਤੇ ਹੋਏ ਉਦੋਂ ਆਖੀ। ਉਹ ਕੰਘੇ ਕੇਸਾਂ ਦੇ ਵਿੱਚ ਬੁੰਦੇ।